ਜਾ ਕੇ ਕਿਤੇ ਇਹ ਬਣਦਾਗਾ ਤਾਂ ਹੈਂਗਿੰਗ ਮੈਨ ਕਹਿੰਦੇ ਨੇ। ਇਸ ਕੈਂਡਲ ਦਾ ਨਾਮ ਹੈਂਗਿੰਗ ਮੈਨ, ਨੋਟ ਕਰ ਲਓ ਜੀ ਸਾਰੇ। ਦੇਖਣ ਨੂੰ ਹੈਮਰ ਦੀ ਤਰ੍ਹਾਂ ਹੀ ਹੈ। ਆਹ ਦੇਖ ਸਕਦੇ ਹੋ ਜੀ, ਜਿਵੇਂ ਆਪਣੇ ਹੈਮਰ ਦੇ ਵਿੱਚ ਕਿਹਾ ਸੀ ਵੀ ਤਿੰਨ ਕੈਂਡਲਾਂ ਮੂਹਰੇ ਰੈੱਡ ਹੋਣੀਆਂ ਚਾਹੀਦੀਆਂ ਨੇਗੀਆਂ, ਡਾਊਨ ਟ੍ਰੈਂਡ 'ਚ ਹੋਣਾ ਚਾਹੀਦਾ। ਇਹਦੇ ਵਿੱਚ ਕੀ ਆ, ਮਾਰਕੀਟ ਅਪ ਟ੍ਰੈਂਡ 'ਚ ਹੋਣੀ ਚਾਹੀਦੀ ਆ। ਅਪ ਸਾਈਡ ਗ੍ਰੀਨ ਕੈਂਡਲਾਂ ਬਣ ਰਹੀਆਂ ਨੇ, ਮਾਰਕੀਟ ਅਪ ਜਾ ਰਹੀ ਆ, ਟੌਪ ਤੇ ਜਾ ਕੇ ਬਣ ਗਿਆ। ਦੇਖਣ ਨੂੰ ਹੈਮਰ ਦੀ ਤਰ੍ਹਾਂ ਲੱਗੂ, ਹੈਂਗਿੰਗ ਮੈਨ ਇਹਦਾ ਨਾਮ ਆਪਣੇ ਤੁਹਾਨੂੰ ਦੱਸਤਾ। ਹੁਣ ਇੱਥੇ ਕੀ ਆ, ਇਹਦੇ ਉੱਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਮਾਰਕੀਟ ਦੇ ਵਿੱਚ ਜਿਹੜੀ ਤੇਜ਼ੀ ਚੱਲ ਰਹੀ ਸੀ, ਉੱਪਰ ਨੂੰ ਜਾ ਰਹੀ ਸੀ, ਮਾਰਕੀਟ ਉੱਪਰ ਨੂੰ ਜਾ ਰਹੀ ਸੀ ਦਾ ਮਤਲਬ ਤੇਜ਼ੀ ਚੱਲ ਰਹੀ ਸੀ। ਹੁਣ ਇੱਥੇ ਜਾ ਕੇ ਰੁਕ ਸਕਦੀ ਆ, ਮੰਦੀ ਦਾ ਦੌਰ ਸ਼ੁਰੂ ਹੋ ਸਕਦਾ। ਜਿਵੇਂ ਪਹਿਲਾਂ ਆਪਾਂ ਦੇਖਿਆ ਸੀਗਾ ਵੀ ਮਾਰਕੀਟ ਗਿਰ ਰਹੀ ਸੀ, ਹੈਮਰ ਆ ਗਿਆ ਤਾਂ ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਮੰਦੀ ਦਾ ਦੌਰ ਖਤਮ ਹੋ ਸਕਦਾ, ਹੈਮਰ ਆ ਗਿਆ, ਹੁਣ ਇੱਥੋਂ ਤੇਜ਼ੀ ਆ ਸਕਦੀ ਆ। ਇਹ ਬਿਲਕੁਲ ਉਹਦੇ ਉਲਟ ਆ ਜੀ, ਮਾਰਕੀਟ ਉੱਪਰ ਜਾ ਰਹੀ ਆ, ਉੱਪਰ ਜਾ ਕੇ ਟੌਪ ਤੇ ਬਣਦਾਗਾ ਹੈਂਗਿੰਗ ਮੈਨ, ਤਾਂ ਮਾਰਕੀਟ ਦੇ ਆਪਾਂ ਨੂੰ ਚਾਂਸ, ਸੰਕੇਤ ਮਿਲ ਜਾਂਦੇ ਨੇ ਵੀ ਮਾਰਕੀਟ ਦੁਬਾਰਾ ਤੋਂ ਹੁਣ ਰਿਵਰਸ ਹੋ ਸਕਦੀ ਆ, ਮਾਰਕੀਟ ਨੀਚੇ ਗਿਰ ਸਕਦੀ ਆ। ਠੀਕ ਹੈ ਜੀ। ਹੈਮਰ ਤੇ ਹੈਂਗਿੰਗ ਮੈਨ ਦੇ ਵਿੱਚ ਲੱਗ ਗਿਆ ਪਤਾ ਵੀ ਕੀ ਫਰਕ ਹੈ ਜੀ? ਤੇ ਟਾਰਗੇਟ ਤੇ ਸਟਾਪ ਲਾਸ ਉਹ ਕੱਢਣਾ ਆਉਂਦਾ ਸਾਰਿਆਂ ਨੂੰ ਕਿ ਕਿਸੇ ਨੂੰ ਨਹੀਂ ਪਤਾ ਜੀ? ਟਾਰਗੇਟ ਤੇ ਸਟਾਪ ਲਾਸ ਇਹਦਾ ਕਿਵੇਂ ਕੱਢਣਾ, ਉਸ ਚੀਜ਼ ਬਾਰੇ। ਜਿਹੜਾ ਆਪਾਂ ਨੇ ਹੈਮਰ ਤੇ ਇਨਵਰਟਡ ਹੈਮਰ ਦਾ ਸਿੱਖਿਆ ਜੀ, ਬਿਲਕੁਲ ਸੇਮ ਹੀ ਹੁੰਦੇ ਨੇਗੇ ਉਵੇਂ ਹੀ। ਮਤਲਬ ਜਿਵੇਂ ਹੁਣ ਇੱਥੇ ਬਣ ਗਿਆ ਹੈਂਗਿੰਗ ਮੈਨ, ਆਪਣੇ ਮੁਤਾਬਕ ਚੱਲਦੀ ਮਾਰਕੀਟ ਚੱਲ ਰਹੀ ਆ, ਉਰੇ ਜਾ ਕੇ ਹੈਂਗਿੰਗ ਮੈਨ ਬਣ ਗਿਆ। ਜਦੋਂ ਇਹਦਾ ਲੋ ਬ੍ਰੇਕ ਹੋਊਗਾ, ਜਦੋਂ ਇਹਦਾ ਲੋ ਬ੍ਰੇਕ ਹੋਊਗਾ, ਉੱਥੋਂ ਆਪਾਂ ਨੇ ਪੁੱਟ ਸਾਈਡ ਦੀ ਐਂਟਰੀ ਬਣਾਵਾਂਗੇ। ਟਾਰਗੇਟ ਉਸੇ ਤਰ੍ਹਾਂ ਜਿਵੇਂ ਪਹਿਲਾਂ ਹੈਮਰ ਦਾ ਕੱਢਿਆ ਹੋਇਆ ਹੈਗਾ, ਹਾਈ ਮਾਈਨਸ ਲੋ ਕਰਕੇ ਜਿੱਥੇ ਤੱਕ ਆਊਗਾ। ਜਾਂ ਫਿਰ ਤੁਸੀਂ ਮਾਰਕੀਟ ਡਾਊਨ ਸਾਈਡ ਤੇ ਆ ਗਈ, ਆਪਣੇ ਮੁਤਾਬਕ ਚੱਲ ਪਈ, ਜਦੋਂ ਹੈਂਗਿੰਗ ਮੈਨ ਤੇ ਆਪਣੇ ਐਂਟਰੀ ਬਣਾ ਲਈ, ਤੁਸੀਂ ਸਟਾਪ ਲਾਸ ਨੂੰ ਟ੍ਰੇਲ ਕਰ ਸਕਦੇ ਹੋ ਆਪਣੇ ਨੂੰ। ਟ੍ਰੇਲ ਦਾ ਮਤਲਬ ਤੁਹਾਡਾ ਮੰਨ ਲਓ ਉਰੇ 50 ਦਾ ਆ ਗਿਆ ਡਿਫਰੈਂਸ ਆ ਜਿਹੜਾ, ਤੁਹਾਨੂੰ ਪਤਾ ਵੀ ਆਪਣੇ 50 ਕੁ ਪੁਆਇੰਟ ਮਾਰਕੀਟ ਦੇ ਵਿੱਚੋਂ ਲੈਣੇ ਨੇਗੇ, 50 ਤੇ ਆ ਗਏ, ਤੁਸੀਂ ਆਪਦਾ 45 ਕੁ ਤੇ ਸਟਾਪ ਲਾਸ ਰੱਖ ਸਕਦੇ ਹੋਗੇ। ਜੇ ਹੋਰ ਵੀ ਗਿਰਦੀ ਆ ਤਾਂ ਗਿਰੀ ਜਾਣ ਦੇ, ਤੁਸੀਂ ਪ੍ਰੋਫਿਟ ਆਪਣਾ ਟ੍ਰੇਲ ਕਰੀ ਚੱਲੋਗੇ ਸਟਾਪ ਲਾਸ। ਠੀਕ ਹੈ ਜੀ। ਜਾਂ ਫਿਰ ਜਿੰਨਾ ਟਾਈਮ ਤੁਹਾਨੂੰ ਕੋਈ ਕੈਂਡਲ ਰਿਵਰਸ ਕਰਨ ਵਾਲੀ, ਜਿਵੇਂ ਹੈਮਰ ਵਗੈਰਾ ਨਹੀਂ ਮਿਲਦੀ ਜਾਂ ਕੋਈ ਹੋਰ ਜਿਹੜੀਆਂ ਸਿੱਖਾਂਗੇ ਉਹਨਾਂ ਵਿੱਚੋਂ ਕੈਂਡਲ ਵੀ ਜਿਹੜੀ ਮਾਰਕੀਟ ਨੂੰ ਉੱਪਰ ਲੈ ਕੇ ਜਾਣ ਵਾਲੀ ਨਹੀਂ ਮਿਲਦੀ, ਓਨਾ ਟਾਈਮ ਵੀ ਆਪਾਂ ਰੁਕੇ ਰਹਾਂਗੇ ਮਾਰਕੀਟ। ਜੇ ਮਾਰਕੀਟ ਡਿੱਗਦੀ ਦੇ ਵਿੱਚ ਤੁਹਾਨੂੰ ਕੋਈ ਕੈਂਡਲ ਉਹ ਮਿਲਦੀ ਆ ਜਿਹੜੀ ਮਾਰਕੀਟ ਨੂੰ ਉੱਪਰ ਲਿਜਾ ਸਕਦੀ ਆ, ਉੱਥੋਂ ਵੀ ਆਪਾਂ ਮਾਰਕੀਟ ਚੋਂ ਨਿਕਲ ਜਾਂਗੇ। ਠੀਕ ਹੈ ਜੀ। ਲੱਗ ਗਿਆ ਸਾਰਿਆਂ ਨੂੰ ਪਤਾ ਜੀ ਹੈਂਗਿੰਗ ਮੈਨ ਦਾ?
ਤੇ ਨਾਲ ਹੀ ਜਿਵੇਂ ਆਪਾਂ ਨੇ ਕੱਲ ਇੱਕ ਹੋਰ ਪੈਟਰਨ ਕਰਿਆ ਸੀਗਾ ਇਨਵਰਟਡ ਹੈਮਰ, ਇਹ ਆ ਗਿਆ ਜੀ ਉਸੇ ਦੀ ਤਰ੍ਹਾਂ ਦੇਖਣ ਵਾਲਾ। ਇਹਨੂੰ ਆਪਾਂ ਕਹਿ ਦਿੰਦੇ ਹਾਂ ਸ਼ੂਟਿੰਗ ਸਟਾਰ। ਸ਼ੂਟਿੰਗ ਸਟਾਰ ਇਹਦਾ ਨਾਮ ਆ ਜੀ। ਇਹ ਇੱਕ ਟੁੱਟਦੇ ਹੋਏ ਤਾਰੇ ਦੀ ਤਰ੍ਹਾਂ ਉਹਦੇ ਉਦਾਹਰਨ ਜੇ ਉੱਤੇ ਬਣਾਇਆ ਹੋਇਆ ਇਹ। ਮਾਰਕੀਟ ਦੇ ਵਿੱਚ ਅਪ ਟ੍ਰੈਂਡ ਚੱਲ ਰਿਹਾ ਸੀ, ਟੌਪ ਤੇ ਜਾ ਕੇ ਸ਼ੂਟਿੰਗ ਸਟਾਰ ਬਣ ਗਿਆ, ਬਿਲਕੁਲ ਟੌਪ ਤੇ ਜਾ ਕੇ। ਹੁਣ ਇਹ ਜਿਹੜਾ ਟੌਪ ਆ ਜਾਂ ਲੋ ਆ, ਇਹ ਥੋੜਾ ਜਿਹਾ ਅਗਲੀਆਂ ਕਲਾਸਾਂ ਦਾ ਵਿਸ਼ਾ ਗਾ, ਤੁਹਾਨੂੰ ਵੀ ਕਿਵੇਂ ਪਤਾ ਲੱਗੂਗਾ। ਕਈ ਵਾਰ ਇੱਥੇ ਬੰਦੇ ਕਨਫਿਊਜ਼ ਹੋ ਜਾਣਗੇ ਨਾ ਵੀ ਸਾਨੂੰ ਕੀ ਪਤਾ ਵੀ ਇੱਥੋਂ ਹੀ ਕੰਮ ਕਰਨਾ ਇਹਨੇ, ਕਿਉਂਕਿ ਕਈ ਵਾਰ ਆਪਾਂ ਇਹ ਚੱਲਦੀ ਮਾਰਕੀਟ ਦੇ ਵਿੱਚ ਉਰੇ ਵੀ ਬਣ ਸਕਦਾ, ਹੋਰ ਕਿਤੇ ਵੀ ਬਣ, ਇੱਥੇ ਸਾਈਡਵੇਜ਼ 'ਚ ਵੀ ਬਣ ਸਕਦਾਗਾ। ਉਹ ਥੋੜਾ ਜਿਹਾ ਜਿਵੇਂ ਹੁਣ ਕੱਲ ਨਾਲੋਂ ਬਿਹਤਰ ਤੁਹਾਨੂੰ ਲੱਗ ਰਿਹਾ ਹੋਊਗਾ ਵੀ ਹੈਮਰ ਤੇ ਇਨਵਰਟਡ ਹੈਮਰ ਨਾਲੋਂ ਥੋੜਾ ਜਿਹਾ ਕੁਛ ਅੱਜ ਜ਼ਿਆਦਾ ਪਤਾ ਲੱਗ ਰਿਹਾ। ਇਸ ਤਰ੍ਹਾਂ ਹੀ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਕੁਝ ਸਮਝ ਆਉਣ ਲੱਗ ਜਾਊਗਾ। ਜਿਹੜਾ ਟੌਪ ਹਾਈ ਹੈਗਾ, ਜਿਹੜਾ ਇਹ ਆਪਣੇ ਲਾਇਆ ਜੀ ਸ਼ੂਟਿੰਗ ਸਟਾਰ, ਮੰਨ ਲਓ ਇਹ ਸ਼ੂਟਿੰਗ ਸਟਾਰ ਮਾਰਕੀਟ ਉੱਪਰ ਜਾ ਰਹੀ ਹੈਗੀ, ਉੱਪਰ ਜਾ ਕੇ ਬਣ ਗਿਆ ਸ਼ੂਟਿੰਗ ਸਟਾਰ, ਇਹਦੇ ਥੋੜੀ ਬਹੁਤੀ ਬਿੱਗ ਜੀ ਵੀ ਹੋ ਸਕਦੀ ਹੈ। ਜਿਹੜੀ ਆਪਾਂ ਕਹਿੰਦੇ ਹੁੰਦੇ ਨਾ ਵੀ ਉੱਪਰ ਆ ਨਹੀਂ ਹੋਣੀ ਚਾਹੀਦੀ, ਥੋੜੀ ਬਹੁਤੀ ਬਿੱਗ ਜੀ ਵੀ ਹੋ ਸਕਦੀ ਆ, ਥੋੜੀ ਬਹੁਤੀ। ਇਹ ਨਾ ਹੋਵੇ ਵੀ ਉਨੀ ਲੰਮੀ ਆਪਾਂ ਇੰਨੀ ਲੰਮੀ ਇੱਥੇ ਦੇਖ ਲਈਏ, ਜਿਵੇਂ ਤੁਸੀਂ ਦਿਖਾ ਰਹੇ ਸੀ ਅੱਜ ਵਿੱਚ, ਉਵੇਂ ਨਹੀਂ ਹੋਣਾ ਚਾਹੀਦਾ। ਥੋੜੀ ਬਹੁਤੀ ਤਾਂ ਚੱਲ ਜਾਂਦੀ ਹੈਗੀ, ਜ਼ਿਆਦਾ ਨਹੀਂ, ਕਿਉਂਕਿ ਚੱਲਦੀ ਮਾਰਕੀਟ ਦੇ ਵਿੱਚ ਜਿਹੜੀਆਂ ਆਪਾਂ ਹੁਣ ਫੋਟੋਆਂ ਤੇ ਦੇਖ ਰਹੇ ਹਾਂ, ਇਹ ਜ਼ਰੂਰੀ ਨਹੀਂ ਵੀ ਇਦਾਂ ਦੀ ਮਿਲੇ ਆਪਾਂ ਨੂੰ, ਥੋੜਾ ਬਹੁਤਾ ਫਰਕ ਹੋ ਸਕਦਾਗਾ। ਤੇ ਟਾਰਗੇਟ ਤੇ ਸਟਾਪ ਲਾਸ ਸਾਰਾ ਕੁਝ ਉਵੇਂ ਹੀ ਹੈ ਜੀ। ਹੁਣ ਆਪਣੀਆਂ ਕੈਂਡਲਾਂ ਨੇ ਜਿਹੜੀਆਂ ਪਹਿਲੀ ਇੱਕ ਦੋ ਔਖੀਆਂ ਜਿਹੀਆਂ ਹੁੰਦੀਆਂ ਨੇ, ਮੰਨ ਲਓ ਜਿਹਦੇ ਵਿੱਚ ਆਪਾਂ ਨੂੰ ਟਾਰਗੇਟ, ਸਟਾਪ ਲਾਸ ਵਗੈਰਾ, ਹੁਣ ਸਾਰੀਆਂ ਦੂਜੀਆਂ ਆਪਾਂ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਕੈਂਡਲਾਂ ਨਿਬੇੜਾਂਗੇ, ਕਿਉਂਕਿ ਟਾਰਗੇਟ ਸਟਾਪ ਲਾਸ ਤੁਹਾਨੂੰ ਸਾਰਾ ਪਤਾ ਲੱਗ ਗਿਆ। ਥੋੜਾ ਬਹੁਤ ਉਹਨਾਂ ਦਾ ਕੰਮ ਦਾ ਫਰਕ ਹੈਗਾ, ਬਸ ਉਹ ਆਪਾਂ ਸਾਰੇ ਸਿੱਖ ਜਾਂਗੇ ਇੱਕ ਦੋ ਦਿਨਾਂ ਦੇ ਵਿੱਚ ਹੀ ਸਾਰੀਆਂ ਗੱਲਾਂ ਬਾਤਾਂ। ਹੁਣ ਆ ਜਿਹੜੀਆਂ ਚਾਰ ਕੈਂਡਲਾਂ ਹੋ ਗਈਆਂ ਤੁਹਾਡੀਆਂ, ਚਾਰਾਂ ਦੇ ਬਾਰੇ ਸਾਰੀ ਸਮਝ ਆ ਗਈ ਜੀ ਸਾਰਿਆਂ ਨੂੰ? ਸਾਰਿਆਂ ਨੂੰ ਲੱਗ ਗਈ ਜੀ ਸਮਝ ਇਸ ਕੈਂਡਲਾਂ ਬਾਰੇ? Hammer, inverted hammer, shooting star ਤੇ ਹੈਂਗਿੰਗ ਮੈਨ।
ਇਹਦਾ ਮੇਨ ਮਕਸਦ ਤਾਂ ਇਹ ਹੈ ਜੀ, ਮਤਲਬ ਉਹ ਜਿਹੜਾ ਜਿਵੇਂ ਹੁਣ ਹੈਮਰ ਤੇ ਇਨਵਰਟਰ ਬਣਦਾ, ਉਹ ਨੀਚੇ ਨੂੰ ਬਣਦਾ ਜਾਂ ਉੱਪਰ ਨੂੰ?
ਹਾਂ ਵੀਰੇ, ਬਸ ਦੇਖੋ ਸੇਮ ਨੇ, ਨਾਮ ਬਸ ਅਲੱਗ ਦੇਤੇ ਇਹਨਾਂ ਨੇ। ਮੈਂ ਤਾਂ ਚਾਹੁੰਦਾ ਨਹੀਂ ਹੁੰਦਾ ਵੀ ਨਾਮਾਂ ਦੇ ਵਿੱਚ ਪਵਾਂ, ਮੈਂ ਤਾਂ ਥੋੜਾ ਜਿਹਾ ਪੰਜਾਬੀ ਦੇ ਵਿੱਚ ਉਵੇਂ ਸਮਝਾਉਣਾ ਚਾਹੁੰਦੀ ਵੀ ਪਤਾ ਲੱਗੇ ਬਸ ਆਪਾਂ ਨੂੰ ਵੀ ਆਹ ਬੰਨ ਤੇ ਕੀ ਹੋਣਾ ਮਾਰਕੀਟ ਦੇ ਵਿੱਚ। ਤੁਸੀਂ ਆਪਦੇ ਹਿਸਾਬ ਨਾਲ ਇਹ ਦੇਖ ਲਿਓ, ਕਿਉਂਕਿ ਨਾਮ ਹੀ ਕਨਫਿਊਜ਼ ਕਰ ਦਿੰਦੇ ਨੇ। ਕੈਂਡਲਾਂ ਤਾਂ ਦੋ ਹੀ ਨੇ, ਨਾਮ ਚਾਰ ਦੇਤੇ ਇਹਨਾਂ ਦੇ।
ਮਤਲਬ ਇੱਕ ਉੱਪਰ ਨੂੰ ਕੰਮ ਕਰਦਾ।
ਹਾਂ, ਇੱਕ ਉੱਪਰ ਨੂੰ ਕੰਮ ਕਰਦਾ, ਇੱਕ ਥੱਲੇ ਨੂੰ ਕਰਦਾ ਹੈਗਾ। ਬਸ ਮੇਨ ਇਹੀ ਹੈਗਾ।
ਸ਼ੂਟਿੰਗ ਸਟਾਰ ਜੀ, ਇਹ ਵੀ ਉੱਪਰ ਜਾ ਕੇ ਬਣ ਕੇ ਥੱਲੇ ਆਉਣ ਦੇ ਸਕੇਲ।
ਹਾਂਜੀ।
ਉਹ ਵੀ
ਹਾਂਜੀ, ਠੀਕ ਹੈ ਜੀ।
ਉੱਪਰ ਦੀ ਤਾਂ ਕੱਲਾ ਹੈਮਰ ਹੀ ਦਿੰਦਾ।
ਇਨਵਰਟਡ ਹੈਮਰ ਵੀ ਦਿੰਦਾ। ਇਨਵਰਟਡ ਹੈਮਰ ਤਾਂ ਉੱਤੇ ਚਲੋ ਹਜੇ ਦੱਸ ਦਿੰਦੇ ਆ ਦੁਬਾਰੇ, ਪਤਾ ਨਹੀਂ ਹੋਣਾ ਕਈ ਵਾਰ। ਜਿਹੜਾ ਇਨਵਰਟਡ ਹੈਮਰ ਸਿੱਖਿਆ ਸੀਗਾ ਜੀ ਆਪਾਂ ਨੇ, ਜਿਵੇਂ ਟੌਪ ਤੋਂ ਮਾਰਕੀਟ ਨੀਚੇ ਤੋਂ ਜਾ ਕੇ ਮਾਰਕੀਟ ਉੱਪਰ ਜਾ ਰਹੀ ਆ, ਟੌਪ ਤੇ ਜਾ ਕੇ ਇਨਵਰਟਡ ਹੈਮਰ ਬਣ ਗਿਆ, ਉਹ ਸ਼ੂਟਿੰਗ ਸਟਾਰ ਦੀ ਤਰ੍ਹਾਂ ਹੀ ਹੋ ਗਿਆ, ਉਹੀ ਚੀਜ਼ ਹੋ ਗਈ। ਹੁਣ ਤੁਸੀਂ ਇੱਥੇ ਥੋੜਾ ਜਿਹਾ ਇਹ ਚੀਜ਼ ਦੇਖਣੀ ਆ, ਜਦੋਂ ਮਾਰਕੀਟ ਡਾਊਨ ਸਾਈਡ ਤੇ ਵੀ ਆ ਰਹੀ ਆ, ਮੰਨ ਲਓ ਉਰੇ ਆ ਰਹੀ ਆ, ਡਾਊਨ ਤੇ ਵੀ ਆ ਕੇ ਇਨਵਰਟਡ ਹੈਮਰ ਬਣਦਾ ਤਾਂ ਵੀ ਮਾਰਕੀਟ ਤਾਹਾਂ ਲਿਜਾ ਸਕਦਾ। ਨਾਲ ਉਹ ਇਨਵਰਟਡ ਹੈਮਰ ਦੇ ਵਿੱਚ ਇਹ ਲਿਖ ਲਓ ਤੁਸੀਂ ਜਿਹੜਾ ਆਪਣੇ ਉੱਦੇ ਸਿੱਖਿਆ ਸੀ, ਕਿਉਂਕਿ ਜੇ ਮੈਂ ਉੱਦੇ ਦੱਸਦਾ ਤਾਂ ਥੋੜਾ ਜਿਹਾ ਉੱਦੇ ਉਲਝਣ ਜਿਹੀ ਵਾਲੀ ਗੱਲ ਹੋ ਜਾਂਦੀ। ਹੁਣ ਤੁਹਾਨੂੰ ਉਹ ਚੀਜ਼ ਦਾ ਪਤਾ ਲੱਗ ਗਿਆ ਸਾਰੀ ਦਾ। ਜੇ ਇਨਵਰਟਡ ਹੈਮਰ ਮਾਰਕੀਟ ਗਿਰ ਰਹੀ ਆ, ਨੀਚੇ ਆ ਕੇ ਵੀ ਬਣਦਾ, ਤੇ ਜਦੋਂ ਦਾ ਹਾਈ ਬ੍ਰੇਕ ਹੁੰਦਾ ਆਪਾਂ ਐਂਟਰੀ ਬਣਾ ਸਕਦੇ ਹਾਂ ਕਾਲ ਸਾਈਡ ਦੀ। ਇਨਵਰਟਡ ਹੈਮਰ, ਸ਼ੂਟਿੰਗ ਸਟਾਰ ਨਹੀਂ। ਜੇ ਮਾਰਕੀਟ ਗਿਰ ਰਹੀ ਆ ਨੀਚੇ, ਨੀਚੇ ਆ ਕੇ ਇਨਵਰਟਡ ਹੈਮਰ ਬਣਦਾ ਤਾਂ ਵੀ ਆਪਾਂ ਨੂੰ ਸੰਕੇਤ ਮਿਲਦੇ ਨੇ ਵੀ ਮਾਰਕੀਟ ਰਿਵਰਸ ਹੋ ਸਕਦੀ ਆ। ਜ਼ਿਆਦਾਤਰ ਤਾਂ ਜਦੋਂ ਟਾਈਮ ਹੁੰਦਾ ਚੱਲਦੀ ਮਾਰਕੀਟ ਜ਼ਰੂਰ ਦੇਖਿਆ ਕਰੋ, ਕਿਉਂਕਿ ਤੁਹਾਨੂੰ ਚੱਲਦੀ ਮਾਰਕੀਟ ਦੇ ਵਿੱਚ ਜਿਹੜੀਆਂ ਕੈਂਡਲਾਂ ਆਪਾਂ ਕਰ ਰਹੇ ਹਾਂਗੇ ਇਹ ਬਹੁਤ ਵਧੀਆ ਤਰੀਕੇ ਨਾਲ ਮਿਲ ਜਾਣਗੀਆਂ, ਕਿਉਂਕਿ ਉੱਥੇ ਆਪਾਂ ਨੂੰ ਪਤਾ ਫੇਰ ਲੱਗੂਗਾ ਨਾ ਜਦੋਂ ਆਪਾਂ ਟਰੇਡ ਕਰਦੇ ਆਂਗੇ, ਫੇਰ ਹੀ ਪਤਾ ਲੱਗਦਾਗਾ ਵੀ ਕੰਮ ਹੁੰਦਾ ਜਾਂ ਨਾ ਹੁੰਦਾ। ਬਾਅਦ ਦੇ ਵਿੱਚ ਦੇਖਣ ਨਾਲ ਤਾਂ ਚਾਰਟ ਨੂੰ ਆਪਾਂ ਜਿੰਨਾ ਮਰਜ਼ੀ ਫਰੋਲੀ ਚਲੋ, ਮਿਲ ਵੀ ਜਾਂਦੀਆਂ ਨੇ। ਤੇ ਅੱਜ ਦੇਖ ਲਓ, ਅੱਜ ਵਾਲੀ ਤਾਂ ਤੁਹਾਨੂੰ ਪਤਾ ਲੱਗਿਆ ਸਾਰਿਆਂ ਨੂੰ ਵੀ ਕੰਮ ਹੋਇਆਗਾ। ਦੁਬਾਰਾ ਫੇਰ ਕੀ ਹੋਇਆ, ਮਾਰਕੀਟ ਫੇਰ ਨੀਚੇ ਗਿਰੀ, ਫੇਰ ਬਣਿਆ, ਫੇਰ ਹੋਇਆ, ਹਨਾ? ਇਦਾਂ ਲੱਭੀ ਚੱਲੋ ਇਹਨੂੰ। ਬੇਸ਼ੱਕ ਥੋੜਾ ਬਹੁਤਾ ਗਲਤੀ ਵੀ ਤੁਸੀਂ ਕਰ ਜਾਓ, ਕੋਈ ਜ਼ਰੂਰੀ ਨਹੀਂ ਗਲਤੀ ਇਹ ਕਰ ਜਾਓ ਵੀ ਕਿੱਥੇ ਬਣਿਆ ਜਾਂ ਨਾ ਬਣਿਆ, ਉੱਥੇ ਬਣਨ ਦੀ ਜਗ੍ਹਾ ਉਹਦੀ ਸਹੀ ਤੀ ਜਾਂ ਨਹੀਂ ਸਹੀ। ਜਦੋਂ ਦੇਖੋਗੇ ਪਤਾ ਤਾਂ ਲੱਗੂਗਾ ਨਾ ਵੀ ਕੰਮ ਹੋ ਰਿਹਾ ਜਾਂ ਨਾ ਹੋ ਰਿਹਾ। ਜਿੱਥੇ ਕਿਤੇ ਗਲਤੀ ਹੋਈ ਉਹ ਬਾਅਦ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਊਗਾ ਹੌਲੀ ਹੌਲੀ।